ਪਹਿਲਾਂ ਵੀ ਮਾਫੀ ਮੰਗੀ, ਮੈਂ ਹੁਣ ਵੀ ਕਹਿੰਦਾ ਵੀ ਸਾਰੇ ਵੱਡੇ ਭਰਾ, ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ, ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ। ਆਪਣਾ ਗਾਣਾ ਆਇਆ ਸੀ, ਉਹਦੇ ਤੇ ਬੀਪ ਲਾਤੀ ਆਪਾਂ। ਜਿੱਥੇ ਜਿੱਥੇ ਵੀ Sarpanch ਆ, ਮੈਂ ਸਾਰੇ ਸਰਪੰਚਾਂ ਤੋਂ ਮਤਲਬ ਤਹਿ ਦਿਲ ਤੋਂ ਮਾਫੀ ਮੰਗਦਾ। ਛੋਟਾ ਭਰਾ ਸਮਝ ਕੇ ਮਾਫ ਕਰ ਦਿਓ, ਤੁਹਾਡੇ ਚਰਨਾਂ ਦੀ ਧੂੜ ਆ, ਤੁਹਾਡੇ ਬੱਚੇ ਆ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਆ ਬਈ Gulab Sidhu ਦੇ ਗਾਣੇ ਦਾ ਵਿਰੋਧ ਬਹੁਤ ਜ਼ਿਆਦਾ ਹੋ ਰਿਹਾ ਵਾ, ਤੇ ਉਹਦੇ ਰਿਗਾਰਡਿੰਗ ਉਹਨਾਂ ਨੇ ਇੱਕ ਵਾਰ ਮਾਫੀ ਵੀ ਮੰਗ ਲਈ ਆ ਸਾਰੇ ਸਰਪੰਚਾਂ ਤੋਂ, ਤੇ ਕਈਆਂ ਨੇ ਮਾਫ ਵੀ ਕਰਤਾ ਵਾ, ਤੇ ਬਾਕੀ ਹੁਣ ਫਿਰ ਵਿਚਾਰਾ ਬਿਠਾਇਆ ਹੋਇਆ ਬਾਈ। ਤੇ ਬਈ ਜਦ ਮੈਨੂੰ ਐਂ ਲੱਗਦਾ ਕਿ ਇੱਕ ਵਾਰ ਜਦ ਮਾਫੀ ਮੰਗ ਲਈ ਫਿਰ ਆਪਾਂ ਨੂੰ ਹਨਾ ਬਾਰ-ਬਾਰ ਨਹੀਂ ਕਰਨਾ ਚਾਹੀਦਾ ਯਾਰ ਬੰਦੇ ਨੂੰ ਤੰਗ ਪਰੇਸ਼ਾਨ। ਤੇ ਉਹਨੂੰ ਵਿਚਾਰੇ ਨੂੰ ਫਿਰ ਬਿਠਾਇਆ ਗਿਆ ਵਾ, ਪੰਚਾਂ ਸਰਪੰਚਾਂ ਨੇ ਬਿਠਾਇਆ ਵਾ। ਹੁਣ ਦੇਖਦੇ ਆ ਉਹ ਗਾਣੇ ਦੇ ਉਹਦੇ ਵਿੱਚ ਵੀ ਉਹਨੂੰ ਦੱਸਿਆ ਕਿ ਗਾਣੇ 'ਚ ਕੋਈ ਕਾਟ ਛਾਂਟ ਜਿਹੀ ਕਰਦੇ ਪਏ ਨੇ, ਆਓ ਆਪਾਂ ਦਿਖਾਉਂਦੇ ਹਾਂ ਤੁਹਾਨੂੰ।
ਗਾਣਾ ਕੱਢਿਆ ਗਿਆ ਸੀਗਾ, ਰੋਸ ਵੀ ਕੀਤਾ ਗਿਆ, ਨਾਅਰੇਬਾਜ਼ੀ ਵੀ ਕੀਤੀ ਗਈ ਤੁਹਾਡੇ ਅਗੇਂਸਟ।
ਨਹੀਂ, ਦੋਸ਼ ਨਹੀਂ ਲੱਗੇ ਜੀ। ਪਹਿਲਾਂ ਤਾਂ ਇਹ ਸਾਰੇ ਭਰਾ ਜੀ ਮੇਰੇ ਵੱਡੇ। ਮੈਂ ਵੀਡੀਓ 'ਚ ਵੀ ਕਿਹਾ ਸੀਗਾ ਵੀ ਜਿਹੜਾ ਵੀ Sarpanch ਹੁੰਦਾ ਉਹ ਪਿੰਡ ਦਾ ਮੁਖੀ ਹੁੰਦਾ, ਪਿੰਡ ਦਾ ਮੋਹਤਬਰ ਬੰਦਾ ਹੁੰਦਾ। ਤੇ ਮੈਂ ਉਹਦੇ ਕਰਕੇ ਹੀ ਮੈਂ ਪਹਿਲਾਂ ਵੀ ਮਾਫੀ ਮੰਗੀ, ਮੈਂ ਹੁਣ ਵੀ ਕਹਿੰਦਾ ਵੀ ਸਾਰੇ ਵੱਡੇ ਭਰਾ, ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ, ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ। ਸੋ ਇਹ ਮੇਰੇ ਵੱਡੇ ਭਰਾ ਜੀ, ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹੀ ਕਹਿਣ ਆਇਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਬੀਪ ਲਾਤੀ ਆਪਾਂ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ
ਉਹੀ ਗੱਲ ਉਹਨਾਂ ਨੇ ਕੀਤੀ ਆ ਕਿ ਜਿਹੜਾ ਗਾਣਾ ਆਇਆ ਸੀ, ਜਿਹੜਾ Sarpanch ਦਾ ਕੋਈ ਲਾਈਨ ਸੀਗੀ, ਉਹਦੇ ਉੱਤੇ ਬੀਪ ਲੱਗ ਗਈ ਆ, ਜਿਹੜਾ ਟੂੰ ਦੀ ਆਵਾਜ਼ ਆਉਂਦੀ ਆ। ਤੇ ਬਾਕੀ ਬਾਈ ਨੇ ਕਿਹਾ ਵੀ ਕਿ ਆਪਣੇ ਵੱਡੇ ਭਰਾ ਨੇ ਯਾਰ, ਕੋਈ ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ ਤੇ ਮਾਫ ਕਰਨ ਵਾਲਾ ਕੋਈ ਛੋਟਾ ਜਾਂ ਵੱਡਾ ਨਹੀਂ ਹੋ ਜਾਂਦਾ ਵਾ। ਇਨਸਾਨ ਤਾਂ ਇਨਸਾਨ ਰਹਿੰਦਾ ਬਈ, ਹਨਾ। ਜਦੋਂ ਆਪਣੇ ਕੋਲ ਗਲਤੀ ਹੋਈ ਗਈ ਆ ਤਾਂ ਮਾਫੀ ਮੰਗ ਲਓ ਯਾਰ, ਕੋਈ ਏਡੀ ਵੱਡੀ ਗੱਲ ਨਹੀਂ ਗੀ। ਤੇ ਉਹੀ ਉਹਨਾਂ ਨੇ ਅੱਜ ਕਲੀਅਰ ਕਰਤਾ Gulab Sidhu ਵੀਰੇ ਨੇ ਕਿ ਆਪਾਂ ਜਿਹੜਾ ਗਾਣੇ ਦੇ Sarpanch ਦਾ ਨਾਂ ਵਰਤਿਆ ਸੀਗਾ, ਉਹ 'ਤੇ ਬੀਪ ਲੱਗ ਗਈ, ਯਾਨੀ ਟੂੰ ਦੀ ਆਵਾਜ਼, ਜਿਹੜੇ ਪੰਜਾਬੀ ਟੂੰ ਦੀ ਆਵਾਜ਼ ਕਹਿੰਦੇ ਨੇ, ਤੇ ਉਹ ਟੂੰ ਦੀ ਆਵਾਜ਼ ਲੱਗ ਗਈ ਆ। ਤੇ ਹੁਣ ਮੈਨੂੰ ਲੱਗਦਾ ਸੁਣੂਗਾ ਨਹੀਂ ਗਾ ਕਿਸੇ ਨੂੰ ਵੀ। ਬਾਕੀ ਆਓ ਆਪਾਂ ਕੀ ਕਿਹਾ ਵਾ ਦੇਖਦੇ ਹਾਂ।
ਚਲੋ ਤੁਹਾਨੂੰ ਦੇਖਣਗੇ ਜਿੰਨੇ ਵੀ ਭਰਾ, ਵੀ ਜਿਹੜਾ ਵੀ ਵੀਰ ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ, ਕਿਤੇ ਵੀ ਇੰਜੋਏ ਕਰਦੇ ਹੋ, ਤਾਂ ਤੁਸੀਂ ਇਹ ਗਾਣਾ ਨਾ ਲਵਾਓ, ਕੋਈ ਹੋਰ ਗਾਣਾ ਲਵਾ ਲਓ। ਕੱਲ੍ਹ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ, ਕਿਉਂਕਿ ਇੱਕ ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ। ਸੋ ਆਪਣੇ ਹੋਰ ਬਥੇਰੇ ਗਾਣੇ ਆ, ਲੱਖਾਂ ਗਾਣੇ ਆਉਂਦੇ ਆ, ਆਪਾਂ ਜੇ ਇੰਜੋਏ ਕਰਨਾ ਕਿਸੇ ਹੋਰ ਗਾਣੇ ਤੇ ਇੰਜੋਏ ਕਰ ਲਓ। ਸੋ ਪਲੀਜ਼ ਭਾਈਚਾਰਾ ਬਣਾ ਕੇ ਰੱਖੋ। ਤੇ ਮੈਂ ਫੇਰ ਜਿੰਨੇ ਵੀ ਭਰਾ Sarpanch ਭਰਾ ਬੈਠੇ ਆ, ਜਿੰਨੇ ਉਰੇ ਮੌਜੂਦ ਨੇ ਉਹਨਾਂ ਤੋਂ ਨਹੀਂ, ਜਿੰਨੇ ਵੀ ਪੰਜਾਬ 'ਚ, ਪੂਰੇ ਇੰਡੀਆ 'ਚ, ਪੂਰੇ ਵਰਲਡ 'ਚ ਲਾ ਲਓ, ਜਿੱਥੇ ਜਿੱਥੇ ਵੀ Sarpanch ਆ, ਮੈਂ ਸਾਰੇ ਸਰਪੰਚਾਂ ਤੋਂ ਮਤਲਬ ਤਹਿ ਦਿਲ ਤੋਂ ਮਾਫੀ ਮੰਗਦਾ ਕਿ ਜੇ ਤੁਹਾਨੂੰ ਸਰਪੰਚਾਂ ਤੋਂ ਛੱਡੋ, ਕਿਸੇ ਵੀ ਬੰਦੇ ਤੋਂ ਜੇ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚੀ ਤਾਂ ਆਪਦਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ। ਤੁਹਾਡੇ ਚਰਨਾਂ ਦੀ ਧੂੜ ਆ, ਤੁਹਾਡੇ ਬੱਚੇ ਆ। ਕਈ ਨਾ ਬੰਦੇ ਨੂੰ ਨਹੀਂ ਪਤਾ ਲੱਗਦਾ, ਗਲਤੀਆਂ ਹੋ ਜਾਂਦੀਆਂ ਬਾਈ।
ਸਰ, ਹੱਲ ਕੀ ਨਿਕਲਿਆ, ਕੋਈ ਸੋਲੂਸ਼ਨ ਕੀ ਨਿਕਲਿਆ ਇਸਦਾ?
ਹੱਲ ਜੀ ਅਸੀਂ ਬੀਪ ਲਾਤੀ, ਬਾਕੀ ਚਲੋ ਆਰਾਮ ਬਾਈ ਜਿੰਨੇ ਸਾਰੇ ਮੋਹਤਬਰ ਬੰਦੇ ਬੈਠੇ ਆ ਬਾਈ ਹੁਣ ਦੱਸ ਦੇਣਗੇ। ਬੀਪ ਹੀ ਹੈ ਨਾ ਜੀ ਮੇਨ, ਬੀਪ ਲਾਤੀ। ਬਾਕੀ ਗਾਣਾ ਸਾਰੇ ਕਿਤੇ ਬੀਪ ਲੱਗ ਜਾਣੀ ਹੈ। ਬਾਕੀ ਮੈਂ ਆਪਦੇ ਸੋਸ਼ਲ ਮੀਡੀਆ ਤੋਂ ਲਾਈਵ ਹੋ ਕੇ ਪਾ ਦੂੰਗਾ ਵੀ ਕਿਤੇ ਵੀ ਇਹ ਗਾਣਾ ਹੁਣ ਨਾ ਯੂਜ਼ ਕੀਤਾ ਜਾਵੇ। ਤੇ ਜਿੱਥੇ ਤੁਸੀਂ ਡੀਜੇ ਤੇ ਲਵਾਉਣਾ ਉੱਥੇ ਨਾ ਲਵਾਓ। ਤੇ
ਸਰ, ਸਭ ਤੋਂ ਵੱਡੀ ਗੱਲ ਆ ਦੋਸ਼।
ਕਿਹੜਾ ਜੀ? ਇਹ ਇਦਾਂ ਜੀ ਵੀ ਜਿਵੇਂ ਹੁਣ ਕਈ ਵਾਰ ਕੋਈ ਬੰਦਾ ਆਉਂਦਾ ਜੀ, ਉਹ ਆ ਕੇ ਕਹਿੰਦਾ ਬਾਈ ਉਹ ਗਾਣਾ ਗਾ। ਤੁਸੀਂ ਹੋਰ ਤਾਂ ਹੋਰ ਜੀ, ਅੱਜ ਮੈਂ ਤੁਸੀਂ ਪਤਾ ਕਰ ਲਿਓ, ਜੀਰੇ ਪਿੰਡ ਦਾ ਜੀ ਮੌਜੂਦਾ Sarpanch ਆ ਬਾਈ ਗੁਰਪ੍ਰੀਤ Sarpanch, ਮੈਂ ਉਹਨਾਂ ਦੇ ਸ਼ੋਅ ਲਾ ਕੇ ਆਇਆ ਜੀ।
ਇੱਦਾਂ ਵੀਰੇ ਗੱਲ ਜਿਵੇਂ ਵੀਰੇ ਨੇ ਕਿਹਾ ਕਿ ਡੀਜੇ ਉੱਤੇ ਗਾਣਾ ਗੁਣਾ ਨਾ ਲਵਾਇਓ, ਅਤੇ ਜੇ ਬਾਈ ਦਾ ਸ਼ੋਅ ਸ਼ੂ ਜਿਹਾ ਵੀ ਹੋਵੇ ਉਹਦੇ ਉੱਤੇ ਵੀ ਕਹਿੰਦਾ ਮੈਨੂੰ ਕਿਹੋ ਨਾ ਕਿ ਆਹ ਗਾਣਾ ਲਾ ਦੇ। ਗੱਲ ਇਹੀ ਹੈ ਬਈ ਕਿ ਉੱਥੇ ਕੋਈ Sarpanch, ਦੋ ਤਿੰਨ Sarpanch ਬੈਠੇ ਹੁੰਦੇ ਆ, ਅਲੱਗ ਅਲੱਗ ਪਿੰਡਾਂ ਤੋਂ ਆਏ ਹੁੰਦੇ ਨੇ, ਉਹ ਫਿਰ ਆਪਣੇ ਆਪ 'ਤੇ ਗੱਲ ਲੈਣਗੇ ਕਿ ਸਾਰੇ Sarpanch ਸਾਰਾ ਪਿੰਡ ਕੁੱਟ ਤੂੰ ਹੈ ਨਾ, ਗੱਲ ਗਲਤ ਵੀ ਲੱਗਦੀ ਥੋੜ੍ਹੀ ਬਹੁਤੀ, ਅਤੇ ਫਿਰ ਉਹ ਲੜਾਈ ਦਾ ਮੁੱਦਾ ਵੀ ਬਣ ਸਕਦਾ ਵਾ ਉੱਥੇ ਵਿਆਹ ਸ਼ਾਦੀ 'ਤੇ। ਅਤੇ ਉਹੀ ਬਾਈ ਸਮਝਾ ਰਿਹਾ ਕਿ ਇਹ ਗਾਣਾ ਨਾ ਹੀ ਨਾ ਲਵਾਇਓ। ਅਤੇ ਬਾਕੀ ਬਾਈ ਨੇ ਜੋ ਕੀਤਾ ਬਾਈ, ਹੁਣ ਜੇ ਬੀਬ ਲਾਤੀ ਆ, ਅਤੇ ਬਾਕੀ ਇਹ MP3 ਗਾਣਾ ਜਿਹਦੇ ਕੋਲ ਹੈਗਾ ਵਾ ਆਲਰੇਡੀ ਜਿਹਦੇ ਫੋਨ ਦੇ ਵਿੱਚ, ਉਹ ਤਾਂ ਫਿਰ ਸਾਰੀ ਉਮਰ ਉੱਦਾਂ ਹੀ ਰਹਿਣਾ ਵਾ ਬਾਈ।
ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਸੀ ਆਪਦਾ, ਉਹਦਾ ਬਾਈ ਦਾ ਵਿਆਹ ਸੀ, ਗੋਪੀ Sarpanch ਬਰਾੜ ਦਾ। ਤੇ ਉੱਥੇ ਮੈਨੂੰ ਤਿੰਨ ਚਾਰ ਬੰਦਿਆਂ ਨੇ ਕਿਹਾ, ਮੈਨੂੰ ਕਹਿੰਦੇ ਬਾਈ ਵੀ ਸ਼ੋਅ ਵੀ ਗਾਣਾ ਲਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਵੀ ਆਪਣਾ ਭਰਾ ਹੈਗਾ, ਮੌਜੂਦਾ Sarpanch ਆ, ਤੇ ਯਾਰ ਕਾਹਨੂੰ, ਮੈਂ ਕਿਹਾ ਤੁਹਾਨੂੰ ਪਤਾ ਹੀ ਆ ਵੀ ਆਪਣਾ ਰੌਲਾ ਚੱਲੀ ਜਾਂਦਾ ਹਨਾ। ਤੇ ਉਹ ਸਮਝ ਗਏ ਬਾਈ। ਤੇ ਕੱਲ੍ਹ ਵਾਲੇ ਸ਼ੋਅ ਤੇ ਵੀ ਇਦਾਂ ਹੋਇਆ, ਲੋਕ ਸਮਝ ਜਾਂਦੇ ਆ ਬਾਈ, ਜੇ ਤੁਸੀਂ ਪਿਆਰ ਨਾਲ ਕਹਿੰਦੇ ਹੋ ਤਾਂ ਹਰੇਕ ਬੰਦਾ ਸਮਝ ਜਾਂਦਾ। ਜੇ ਤੁਸੀਂ ਆਕੜ ਨਾਲ ਕਹੋਗੇ ਵੀ ਯਾਰ ਜਾ ਮੈਂ ਨਹੀਂ ਗਾਉਂਦਾ, ਤੇ ਫਿਰ ਉਹ ਆਕੜ ਨਾਲ ਫਿਰ ਤੁਹਾਨੂੰ ਪਤਾ ਹੀ ਆ, ਆਕੜ ਨਾਲ ਮਸਲੇ ਵਿਗੜ ਜਾਂਦੇ ਆ। ਸੋ
ਸਰ, ਤੁਹਾਡੇ ਵੱਲੋਂ ਲਾਈਵ ਜਾਣੀ
ਨਹੀਂ, ਨਹੀਂ ਗਾਉਂਦੇ ਵੀਰੇ, ਨਹੀਂ ਗਾਉਂਦੇ।
ਹੁਣ ਜਿਵੇਂ ਰੈਸਟ ਹਾਊਸ ਇਕੱਠੇ ਹੋ
ਜੇ ਗਾਇਆ ਜਾਊ ਤਾਂ ਇਹ ਟੱਪਾ ਨਹੀਂ ਗਾਇਆ ਜਾਊ। ਮਤਲਬ ਮੇਨ ਗੱਲ ਇਹ ਆ ਵੀ ਜਿਹੜੀਆਂ ਇਹ ਲਾਈਨਾਂ ਨੇ ਇਹ ਨਹੀਂ ਗਾਈਆਂ ਜਾਣਗੀਆਂ। ਹਾਂ ਜੀ, ਹਾਂ।
ਸਰ, ਜਿਹੜਾ ਅੱਜ ਮਸਲਾ ਹੱਲ ਹੋਇਆ ਹੈਗਾ, ਇਹਨੂੰ ਪਿਆਰ ਸਤਿਕਾਰ ਦਾ ਕਹਿ ਰਹੇ ਤੁਸੀਂ?
ਪਿਆਰ ਸਤਿਕਾਰ ਹੀ ਹੈ ਜੀ। ਇਹ ਸਾਰੇ ਵੱਡੇ ਭਰਾ ਗਏ, ਵੱਡੇ ਭਰਾ ਬੈਠੇ ਆ, ਵੱਡੇ ਭਰਾ ਪਿਓ ਵਰਗੇ ਹੁੰਦੇ ਆ। ਇਹ ਪਿਆਰ ਸਤਿਕਾਰ ਹੀ ਹੈ ਜੀ। ਜੇ ਪਿਆਰ ਸਤਿਕਾਰ ਨਾ ਹੁੰਦਾ ਤਾਂ ਇਹ ਮਸਲਾ ਪਹਿਲਾਂ ਹੀ ਵਧਿਆ ਹੋਇਆ, ਹੋਰ ਵੱਧ ਜਾਣਾ ਸੀ, ਸਮਝਦੇ ਹੋ ਨਾ।
ਬਸ ਜੀ ਇੱਥੇ ਗੱਲ ਆਪਾਂ ਖਤਮ ਕਰਦੇ ਹਾਂ। ਵੀਰਾ ਕਹਿੰਦਾ ਜੇ ਮੇਰੇ ਤੋਂ ਲਵਾਇਆ ਗਵਾਇਆ ਵੀ ਗਿਆ ਕਿਤੇ ਅਖਾੜੇ 'ਤੇ ਜਾਂ ਫੰਕਸ਼ਨ ਦੇ ਉੱਤੇ, ਤੇ ਇਹ ਪੈਰਾ ਨਹੀਂ ਗਾਵਾਂਗੇ ਆਪਾਂ। ਚਲੋ ਬਹੁਤ ਵਧੀਆ ਸਿਆਣਪ ਆ ਬਾਈ ਇਹ ਬੰਦੇ ਦੀ। ਅਤੇ ਬਾਕੀ ਆ ਤੁਸੀਂ ਵੀ ਮਾਫ ਕਰ ਦਿਓ ਬਾਈ Sarpanch, ਸਾਰੇ ਪੰਜਾਬ ਦੇ ਸਰਪੰਚਾਂ ਨੂੰ ਬੇਨਤੀ ਆ ਕਿ ਬਾਈ ਮਾਫ ਕਰ ਦਿਓ, ਕੋਈ ਵੱਡੀ ਗੱਲ ਠੀਕ ਆ, ਗਲਤੀ ਹੋ ਗਈ ਆ, ਬਾਈ ਨੇ ਮਾਫੀ ਮੰਗ ਲਈ ਆ। ਅਤੇ ਆਪਣਾ ਅਤੇ ਆਪਣੀ ਫੈਮਿਲੀ ਦਾ ਜ਼ਰੂਰ ਧਿਆਨ ਰੱਖਿਓ। ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਪਿਆਰ ਭਰੀ ਸਤਿ ਸ਼੍ਰੀ ਅਕਾਲ।